ਹਰੇ ਤਾਕਾ ਕੋਈ ਸਹੀ ਪੂਰੀ ਕਹਾਣੀ ਨਹੀਂ ਦੱਸ ਸਕੀ ਭਾਵੇਂ ਇਹ ਝੂਠੀ ਕਹਾਣੀ ਬਣਾਉਂਦੇ ਹੁੰਦੇ ਆ ਪਰਿਵਾਰ ਨੂੰ ਮਿਹਨਤ ਕਰ ਕੋਈ ਨਾਲ ਦੁੱਖ ਸਾਂਝਾ ਕਰਨ ਕਰ ਤੱਕ ਤਾਂ ਦੂਰ ਦੀ ਗੱਲ ਐਸ ਮਸਲੇ ਤੇ ਮੁੱਖ ਮੰਤਰੀ ਸਾਹਿਬ ਦਾ ਮੂੰਹ ਨਹੀਂ ਖੁੱਲਿਆ ਮੂੰਹ ਭਾਈ ਸਾਥਾਂ ਤੇ ਹੀ ਵਾਪਰੇਗਾ ਨਸ਼ਿਆਂ ਦੇ ਖਿਲਾਫ ਫੌਜੀ ਵੀਰ ਬੋਲਣਾ ਕਿ ਆਪਣਾ ਰੱਤਾ ਦਰਦੀਆਂ ਪੁਲਸ ਜ਼ਬਰਦਸਤ ਹਕਾਰ ਹੋਏ ਮਾਸਟਰ ਦਿਨਦਰਦੀਪ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਅੱਜ ਦੇ ਰੋਸ ਧਰਨੇ ਵਿੱਚ ਪਹੁੰਚੇ ਸਾਰੇ ਹੀ ਪਿਆਰੇ ਲੋਕੋ ਦਿਨਦਰਦੀਪ ਦੀ ਘਟਨਾ ਬਾਰੇ ਪਹਿਲਾਂ ਵਾਲੇ ਬੋਲਾਰਿਆਂ ਨੇ ਵੀ ਜ਼ਿਕਰ ਕੀਤਾ ਹੈ ਤੇ ਉਸ ਉਸ ਦਿਨ ਤੋਂ ਲੈ ਕੇ ਸਾਰੇ ਪੰਜਾਬ ਚ ਨੇ ਪੂਰੇ ਮੋਰਕ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਨੰਗੇ ਚੱਕੇ ਰੂਪ ਦੇ ਵਿੱਚ ਦਿਨ ਦਿਹਾੜੇ ਪੁਲਸਾਰਿਆਂ ਨੇ ਸਾਰੇ ਕਾਨੂੰਨਾਂ ਨੂੰ ਛਿੱਕੇ ਟੱਡ ਕੇ ਨੰਗਾ ਚਿੱਟਾ ਕਤਲ ਕੀਤਾ ਕਤਲ ਹਰੇਕ ਆਕਾ ਕੋਈ ਸਾਰੀ ਕਹਾਣੀ ਨਹੀਂ ਦੱਸ ਸਕੀ ਭੰਵੇਂ ਇਹ ਝੂਠੀ ਕਹਾਣੀ ਬਣਾਉਂਦੇ ਹੁੰਦੇ ਆ ਪਰ ਹਰੇਕ ਆਕਾ ਲੋਕਾਂ ਦੇ ਸਾਹਮਣੇ ਝੂਠੀ ਕਹਾਣੀ ਨਹੀਂ ਬਣਾ ਸਕੇ ਇਸ ਕਾਂਡ ਦੀ ਮਾਰੇ ਦੇ ਬਾਵਜੂਦ ਇੱਥੇ ਨੇ ਕੋਈ ਕੀਰਤੀ ਲੋਕ ਮਾੜਾ-ਵੋਟਾ ਵੀ ਆਪ ਦਾ ਰੋਸ ਪ੍ਰਦਰਸ਼ਨ ਕਰਦੇ ਆ ਉਦੋਂ ਇੱਥੋਂ ਦੀਆਂ ਲੋਕਾਂ ਵੀ ਫਾਂ ਚੱਕ ਲੈਂਦੀਆਂ ਐ ਇੱਥੋਂ ਦੇ ਕਾਨੂੰਨ ਨੂੰ ਸਾਰਾ ਕੁਝ ਦੇਖਣ ਲੱਗਿਆ ਤਾਂ ਹੁਣ ਸਾਰੇ ਕੁਸ਼ਤੀਆਂ ਅੱਖਾਂ ਵਿੱਚੀਆਂ ਹੋ ਜਾਂਦਾ ਉਹਨਾਂ ਠਕਣਾ ਦੇ ਦਿਨਾਂ ਦੇ ਦੌਰਾਨ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਹਿਦਾ ਹੈ ਕਿ ਮੈਂ ਤਾਂ ਆਮ ਲੋਕਾਂ ਦਾ ਮੁੰਡਾ ਕੋਠੀ ਤੇ ਪਹੁੰਚਿਆ ਐ ਇੱਡੀ ਵੱਡੀ ਘਟਨਾ ਵਾਪਰੀ ਐ ਪਰਵਾਰ ਨੂੰ ਮਿਹਨਤ ਕਰ ਕੋਈ ਨਾਲ ਦੁੱਖ ਸਾਂਝਾ ਕਰਨ ਤੱਕ ਤਾਂ ਦੂਰ ਦੀ ਗੱਲ ਐਸ ਮਸਲੇ ਤੇ ਮੁੱਖ ਮੰਤਰੀ ਸਾਹਿਬ ਦਾ ਮੂੰਹ ਨਹੀਂ ਖੁੱਲਿਆ ਮੂੰਹ ਸੋਕਿਰਤੀ ਨਕੋਤੀ ਗੱਲਾਂ ਦਿਖਾਉਂਦੇ ਗਏ ਕਿ ਸਾਰੀ ਰਾਜਮ ਸਿੰਘ ਨੇ ਜਿਵੇਂ ਪੰਜਾਬੀ ਦੇ ਕਲਗਾਂ ਦੇ ਬਾਦਸ਼ਾਹ ਗਾਇਕ ਨੇ ਮਾਨਕ ਨੇ ਵੀ ਇੱਕ ਕੰਨ ਦੀ ਸੱਤ ਤੇ ਲਿਖਿਆ ਹੋਇਆ ਖੋਲ ਲੈਂਦੇ ਟੁਕਕਾ ਹੋਏ ਦੁਨੀਆ ਵਾਲੇ ਉਹਨਾਂ ਨੂੰ ਸਭ ਕੁਝ ਸਿਖਾਉਣ ਖਾਤਰ ਕਾਂ ਮਾਰ ਕੇ ਤੰਗ ਦਿੰਦੇ ਸੀ ਵੀ ਇਹ ਕਾਂ ਨੂੰ ਦੇਖ ਕੇ ਹੋਰ ਕਾਂ ਕੋਈ ਆਵੇ ਨਾ ਉਹ ਕੰਮ ਸਾਡੇ ਸਮੇਂ ਦੇ ਹਾਕਮ ਕਰਨ ਲੱਗੇ ਹੋਏ ਅੱਜ ਲੜਨ ਵਾਲੇ ਲੋਕਾਂ ਨੂੰ ਆਉਣੇ ਜਨਮੇ ਭਰਮਾ ਪਾ ਰਹੇ ਆ ਕਿ ਜਿਹੜਾ ਸਾਡੇ ਸਟੇਜ ਦੇ ਖਿਲਾਫ ਬੋਲੂ ਜਿਹੜਾ ਜੌਂਦੇ ਖਿਲਾਫ ਮੂੰਹ ਖੋਲੂ ਕਿ ਸਾਡਾ ਨਿਰੰਦਰਦੀਪ ਦਾ ਇਹ ਕੁਛ ਵੀ ਨਹੀਂ ਕਰਦਾ ਸੀ ਉਹ ਤਾਂ ਆਪਦਾ ਘਰੋਂ ਆਉਂਦਾ ਸੀ ਪੜਾਉਣਾ ਆਉਂਦਾ ਸੀ ਪੜਾ ਕੇ ਘਰੋਂ ਚਲੇ ਜਾਂਦਾ ਸੀ ਤੇ ਉਹ ਤਾਂ ਗਾਹ ਹੀ ਗੱਲੇ ਕਹਿੰਦੇ ਵੀ ਜਿਹੜਾ ਮੂੰਹ ਖੋਲੂ ਉਹਦੇ ਨਾਲ ਆ ਕਰਾਂਗੇ ਨਿਰੰਦਰਦੀਪ ਆਲੀ ਕਰਾਂਗੇ ਭਾਈ ਬਖਤੌਰ ਜੀ ਵਾਪਰੇ ਆਦਾ ਨਸ਼ਾ ਦੇ ਖਿਲਾਫ ਜਿਉ ਫੌਜੀ ਛੁੱਟੀਆਂ ਦਿੰਦਾ ਹੈ ਤੁਹਾਡਾ ਦਾ ਕੀ ਹੈ ਭਾਵੇਂ ਠੀਕ ਹੈ ਉਹ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਉਹ ਜਿਹੜਾ ਠੰਡਾ ਸਿਰ ਦਿੰਦਾ ਜਤਨ ਕਰਦੇ ਹੁੰਦੇ ਉਹ ਕੀਤਾ ਹੈ ਪਰ ਸਾਡੇ ਵਾਸਤੇ ਸਾਡੇ ਲੜਨ ਵਾਲੇ ਲੋਕਾਂ ਵਾਸਤੇ ਕੰਮ ਨਿਕਲਦਾ ਹੈ ਕਿ ਆਓ ਜਮੀਨਾ ਖੋਹ ਦਾ ਸਵਾਦ ਹੈ ਚਾਹੇ ਜਵਰੀ ਰੁਲਿਕਾਰ ਦੇ ਸੋਮੇ ਕੋਹੇ ਜਾ ਰਹੇ ਆ ਇਹਨਾਂ ਸਾਰਿਆਂ ਦੇ ਖਿਲਾਫ ਲੜ ਕੇ ਇੱਕ ਮੁੱਠ ਹੋ ਕੇ ਸਾਂਝੇ ਘੋੜਾਂ ਦੀ ਲੋੜ ਹੈ ਇਸ ਤੋਂ ਬਿਨਾਂ ਇਹਨਾਂ ਨੂੰ ਠੱਲਿਆ ਨਹੀਂ ਜਾਣਾ ਇਹੀ ਆਪਾਂ ਨੂੰ ਦਿੱਲੀ ਦਾ ਤਜਰਬਾ ਦੱਸਦਾ ਹੈ ਆਓ ਉਸ ਗਾਣ ਨੂੰ ਪੱਲੇ ਬਣਈਏ ਤੁਹਾਡਾ ਸਭ ਦਾ ਧੰਨਵਾਦ